ਬੀਜੇਪੀ ਪਾਰਟੀ ਦੇ ਖਿਲਾਫ ਤਾਂ ਨਫ਼ਰਤ ਔਰ ਬਹੁਤ ਜ਼ਿਆਦਾ ਉਹਨਾਂ ਦਾ ਵਿਰੋਧ ਹੋ ਰਿਹਾ। ਇਹਨਾਂ ਨੇ ਵਾਅਦੇ ਇੰਨੇ ਕਿਸਾਨਾਂ ਨਾਲ ਕੀਤੇ ਆ। ਇੱਕ ਤਾਂ ਇਹਨਾਂ ਦੀ ਮੰਤਰੀ ਸੀ ਜਿਹੜੀ ਕਹਿੰਦੀ ਸੀ ਐਮਐਸਪੀ ਕੀ ਹੁੰਦਾ, ਪੰਜ ਮਿੰਟ 'ਚ ਕਰ ਦਿਆਂਗੇ। ਸਭ ਵੱਡੇ ਲੀਡਰਾਂ ਨੇ ਕਿਹਾ ਕਿ ਅਸੀਂ ਜੇ ਕੇਂਦਰ ਸਰਕਾਰ ਨੇ ਐਮਐਸਪੀ ਨਾ ਦਿੱਤੀ ਕਿਸਾਨਾਂ ਨੂੰ ਬਾਈ ਤੇਈ ਫਸਲਾਂ ਦੀ ਤੇ ਅਸੀਂ ਦਿਆਂਗੇ। ਅੱਛਾ, ਬਿਜਲੀ ਦਾ ਢਾਈ ਸੌ ਤਾਂ ਅਸੀਂ ਫ੍ਰੀ ਦਿੰਦੇ ਸੀ, ਪੰਜਾਹ ਯੂਨਿਟ ਦੇ ਕੇ ਤਿੰਨ ਸੌ ਯੂਨਿਟ ਅਸੀਂ ਕਰਤਾ। ਤਿੰਨ ਸੌ ਯੂਨਿਟ ਤੁਸੀਂ ਕਿਵੇਂ ਕੀਤਾ? ਤੁਸੀਂ ਢਾਈ ਸੌ ਪਲੱਸ ਤਿੰਨ ਸੌ ਸਾਢੇ ਪੰਜ ਸੌ ਕਰਦੇ ਹਰ ਮਹੀਨੇ ਦਾ, ਤੇ ਅਸੀਂ ਮੰਨਦੇ ਤੁਹਾਨੂੰ। ਇਹ ਤੇ ਇੱਕ ਇਹੋ ਜਿਹੇ ਲੋਕ ਆ ਗਏ ਆ ਜਿਹੜੇ ਸਵੇਰ ਤੋਂ ਸ਼ਾਮ ਤੱਕ, ਮੋਦੀ ਜੀ ਵੀ ਇਹੀ ਐਵੇਂ ਹੀ ਭਾਸ਼ਣ ਕਰਦੇ ਆ, ਇਹ ਉਹਨਾਂ ਦੇ ਨਾਲ ਦੇ ਹੀ ਆ, ਬਹੁਤ ਭਾਸ਼ਣ ਕਰਦੇ ਆ, ਕੰਮ ਥੱਲੇ ਕੋਈ ਨਹੀਂ। ਅਰੇ ਉਹ ਦੋਵਾਂ ਦਾ ਤੁਸੀਂ ਉਹ ਦੋਵੇਂ ਹੀ ਗਲਤ ਗੱਲ ਕਹਿ ਰਹੇ ਆ। ਪੰਜਾਬ 'ਚ ਆਮ ਪਾਰਟੀ ਨੂੰ ਇੱਕ ਸੀਟ ਵੀ ਨਹੀਂ ਮਿਲਣੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਡਾਕਟਰ ਅਮਰ ਸਿੰਘ ਅੱਜ ਮੰਡੀਆਂ ਦਾ ਦੌਰਾ ਕੀਤਾ ਤੇ ਵੱਖ-ਵੱਖ ਹਲਕਿਆਂ ਦੇ ਵਿੱਚ ਉਹਨਾਂ ਵੱਲੋਂ ਮੀਟਿੰਗਾਂ ਦਾ ਵੀ ਸਿਲਸਿਲਾ ਜਾਰੀ ਹੈ। ਗੱਲਬਾਤ ਵੀ ਕਰਾਂਗੇ ਉਹਨਾਂ ਦਾ ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਇਲਾਕੇ ਵਿੱਚ ਉਹਨਾਂ ਨੂੰ ਜਿਹੜਾ ਕਿ ਸਮਰਥਨ ਮਿਲ ਰਿਹਾ, ਕਿਵੇਂ ਦਾ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ।
ਦੇਖੋ, ਕੱਲ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ, ਸਵੇਰੇ ਸਵੇਰੇ ਚਾਰ ਹਲਕਿਆਂ ਦੇ ਇੰਚਾਰਜ ਮੈਂ ਔਰ ਸਾਡੇ ਸਾਰੇ ਕਾਂਗਰਸ ਦੇ ਵਰਕਰ ਪੰਜ ਸੱਤ ਸੌ ਅੱਠ ਸੌ ਵਰਕਰ ਅਸੀਂ ਕਟਾਣੀ ਸਾਹਿਬ ਗਏ। ਔਰ ਬਾਅਦ ਦੁਪਹਿਰ ਅਸੀਂ ਰੱਖਿਆ ਸੀ ਕਿ ਜਿਹੜੇ ਆ ਫਤਿਹਗੜ੍ਹ ਜ਼ਿਲ੍ਹੇ ਦੀਆਂ ਤਿੰਨ ਵਿਧਾਨ ਸਭਾ ਨੇ, ਇਹਨਾਂ ਦੇ ਲੋਕ ਔਰ ਜਿਹੜੇ ਉੱਥੇ ਨਹੀਂ ਜਾ ਸਕੇ ਉਹ ਸਾਰੇ ਲੋਕ ਫਤਿਹਗੜ੍ਹ ਸਾਹਿਬ ਮੱਥਾ ਟੇਕਾਂਗੇ ਔਰ ਨਾਗਰਾ ਸਾਹਿਬ ਦਾ ਜਿਹੜਾ ਦਫ਼ਤਰ ਬਣਿਆ ਹੋਇਆ ਉੱਥੇ ਇੱਕ ਮੀਟਿੰਗ ਲਗਾ ਲਵਾਂਗੇ। ਦੇਖੋ, ਜਿਹੜਾ ਕੱਲ ਮੀਟਿੰਗ 'ਚ ਹੁੰਗਾਰਾ ਸੀ, ਹਜ਼ਾਰ ਡੇਢ ਹਜ਼ਾਰ ਆਦਮੀ ਆਇਆ ਸੀ। ਅਸੀਂ ਤਾਂ ਬਹੁਤ ਲੀਡਰਾਂ ਨੂੰ ਹੀ ਬੁਲਾਇਆ ਸੀ। ਲੋਕ ਉਹ ਹਾਲ ਤਾਂ ਭਰਿਆ ਸੀ, ਜਿੰਨੇ ਬੈਠੇ ਸੀ ਓਨੇ ਖੜੇ ਸੀ, ਓਨੇ ਹੀ ਬਾਹਰ ਤੁਰੇ ਫਿਰਦੇ ਸੀ। ਮਤਲਬ ਮੈਂ ਤਾਂ ਆਪ ਹੈਰਾਨ ਹੋ ਗਿਆ ਕਿ ਏਡਾ ਵੱਡਾ ਹੰਗਾਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਔਰ ਡਾਕਟਰ ਅਮਰ ਸਿੰਘ ਨੂੰ, ਔਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਗੁਰਦੁਆਰਾ ਜਾ ਕੇ ਛੋਟੇ ਸਾਹਿਬਜ਼ਾਦਿਆਂ ਵਾਲੇ ਔਰ ਮਾਤਾ ਗੁਜਰ ਕੌਰ ਦੇ ਅਸੀਂ ਨਤਮਸਤਕ ਹੋਏ, ਮੱਥਾ ਟੇਕਿਆ ਔਰ ਬਿਲਕੁਲ ਸਾਡਾ ਪ੍ਰੋਗਰਾਮ ਧਾਰਮਿਕ ਵੀ ਔਰ ਰਾਜਨੀਤਿਕ ਵੀ ਦੋਨੋਂ ਕੱਲ ਬਹੁਤ ਵਧੀਆ ਸੰਪੰਨ ਹੋਏ। ਸਾਡੇ ਬਹੁਤ ਹੌਸਲੇ ਵਧੇ ਆ, ਕਿਉਂਕਿ ਜਦੋਂ ਵਰਕਰ 'ਚ ਇੰਨਾ ਹੌਸਲਾ ਹੋਵੇ ਇਹਦਾ ਮਤਲਬ ਉਹਨੂੰ ਅੱਗੇ ਕੋਈ ਚੰਗੀ ਚੀਜ਼ ਨਜ਼ਰ ਆ ਰਹੀ ਆ। ਜੇ ਕੋਈ ਠੀਕ ਚੀਜ਼ ਨਾ ਨਜ਼ਰ ਆਵੇ ਉਹ ਉਹਦੇ ਚਿਹਰੇ ਲੱਥੇ ਹੁੰਦੇ ਆ। ਉਹਦਾ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਸੀ ਔਰ ਜੋਸ਼ ਸੀ। ਉਹਨਾਂ ਸਾਰਿਆਂ ਨੇ ਕਿਹਾ ਕਿ ਅਸੀਂ ਬਿਲਕੁਲ ਲੜਾਈ ਘਰ ਘਰ ਲੈ ਕੇ ਜਾਵਾਂਗੇ ਔਰ ਇਹ ਸੀਟ ਕਾਂਗਰਸ ਦੀ।
ਡਾਕਟਰ ਸਾਹਿਬ, ਜੇਕਰ ਗੱਲ ਕਰੀਏ ਆਪਾਂ ਅਹ ਕਿਸਾਨਾਂ ਕਿਸਾਨ ਸੜਕਾਂ ਦੇ ਉੱਤੇ ਨੇ, ਅਹ ਰੇਲ ਰੋਕੋ ਅੰਦੋਲਨ ਵੀ ਚੱਲ ਰਿਹਾ ਹੈ, ਦੂਜੇ ਪਾਸੇ ਚੋਣਾਂ ਦਾ ਸਿਲਸਿਲਾ ਵੀ, ਅਹ ਪਿੰਡਾਂ ਦੇ ਵਿੱਚ ਘਿਰਾਓ ਵੀ ਹੋ ਰਿਹਾ, ਜਿਵੇਂ ਕਿ ਹਲਕਾ ਅਮਲੋਹ ਦੀ ਗੱਲ ਕਰਦੇ ਤੇ ਵਿਰੋਧੀ ਬੀਜੇਪੀ ਦਾ ਘਿਰਾਓ ਹੋਇਆ, ਕਿਵੇਂ ਦੇਖਦੇ ਹੋ? ਲੋਕ ਸਵਾਲ ਪੁੱਛ ਰਹੇ।
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਬੀਜੇਪੀ ਪਾਰਟੀ ਦੇ ਖਿਲਾਫ ਤਾਂ ਨਫ਼ਰਤ ਔਰ ਬਹੁਤ ਜ਼ਿਆਦਾ ਉਹਨਾਂ ਦਾ ਵਿਰੋਧ ਹੋ ਰਿਹਾ। ਦੇਖੋ, ਇਹ ਜਿਨ੍ਹਾਂ ਦਾ ਪਾਵਰ 'ਚ ਜਿਹੜੇ ਇੱਥੇ ਹੈਗੇ ਆ, ਇਹਨਾਂ ਨੇ ਕੀ ਕੀਤਾ ਹੈਗਾ ਕਿ ਇਹਨਾਂ ਨੇ ਵਾਅਦੇ ਇੰਨੇ ਕਿਸਾਨਾਂ ਨਾਲ ਕੀਤੇ ਆ। ਇੱਕ ਤਾਂ ਇਹਨਾਂ ਦੀ ਮੰਤਰੀ ਸੀ ਜਿਹੜੀ ਕਹਿੰਦੀ ਸੀ ਐਮਐਸਪੀ ਕੀ ਹੁੰਦਾ, ਪੰਜ ਮਿੰਟ 'ਚ ਕਰ ਦਿਆਂਗੇ। ਹੁਣ ਢਾਈ ਸਾਲ ਹੋਣ ਨੂੰ ਆਏ, ਭਾਈ ਤੁਸੀਂ ਕੀ ਕੀਤਾ? ਫਿਰ ਇਹਨਾਂ ਦੇ ਸਭ ਵੱਡੇ ਲੀਡਰਾਂ ਨੇ ਕਿਹਾ ਕਿ ਅਸੀਂ ਜੇ ਕੇਂਦਰ ਸਰਕਾਰ ਨੇ ਐਮਐਸਪੀ ਨਾ ਦਿੱਤੀ ਕਿਸਾਨਾਂ ਨੂੰ ਬਾਈ ਤੇਈ ਫਸਲਾਂ ਦੀ ਤੇ ਅਸੀਂ ਦਿਆਂਗੇ। ਤੇ ਉਹਦਾ ਕੀ ਕੀਤਾ ਭਾਈ? ਔਰ ਸਭ ਤੋਂ ਵੱਡਾ ਗਿਲਾ ਜਿਹੜਾ ਕਿਸਾਨਾਂ 'ਚ ਇਹਨਾਂ ਦੇ ਖਿਲਾਫ ਹੈਗਾ, ਉਹ ਇਹ ਆ ਕਿ ਭਾਈ ਜਦੋਂ ਅਜੇ ਤੱਕ ਕਿਸਾਨ ਹਰਿਆਣਾ ਵੜੇ ਵੀ ਨਹੀਂ ਸੀ, ਜ਼ਿਮੀਂਦਾਰ ਸ਼ੰਭੂ ਬਾਰਡਰ ਤੇ ਅਜੇ ਪਹੁੰਚੇ ਸੀ, ਸ਼ੰਭੂ ਬਾਰਡਰ ਪੰਜਾਬ ਦਾ ਹੈਗਾ, ਔਰ ਉੱਥੇ ਗੋਲੀਆਂ ਚੱਲੀਆਂ, ਸਾਡਾ ਨੌਜਵਾਨ ਸ਼ੁਭਕਰਨ ਦੀ ਕਤਲ ਹੋਇਆ, ਔਰ ਕਈ ਸਾਡੇ ਨੌਜਵਾਨ ਪੰਜਾਬ ਦੇ ਨੌਜਵਾਨਾਂ ਨੂੰ ਬੋਰੀਆਂ 'ਚ ਪਾ ਕੇ ਲੈ ਗਏ ਔਰ ਉੱਧਰ ਲਿਜਾ ਕੇ ਕੁੱਟਿਆ। ਇੱਕ ਮੁੰਡਾ ਤੇ ਅਜੇ ਵੀ ਪੀਜੀਆਈ 'ਚ ਪਿਆ ਹੈਗਾ, ਔਰ ਕਈਆਂ ਦੇ ਸ਼ਰੇ ਲੱਗੇ ਹੋਏ ਸੌ ਡੇਢ ਸੌ ਦੋ ਸੌ ਆਦਮੀਆਂ ਦੇ। ਅਰੇ ਇਹ ਸਰਕਾਰ ਤਾਂ ਐਫ ਆਈ ਆਰ ਕਰਨ ਨੂੰ ਤਿਆਰ ਨਹੀਂ ਕਿਸੇ ਦੇ ਖਿਲਾਫ। ਸ਼ੁਭਕਰਨ ਦਾ ਐਫ ਆਈ ਆਰ ਕਰ ਰਹੇ ਆ ਕਿ ਨਾ ਮਾਲੂਮ। ਅਰੇ ਨਾ ਮਾਲੂਮ ਕੀ ਹੁੰਦਾ, ਅਨਨੋਨ ਕੀ ਹੁੰਦਾ ਹੈਗਾ? ਇਹਨਾਂ ਨੇ ਨਾ ਤਾਂ ਕਿਸਾਨਾਂ ਦੀਆਂ ਫਸਲਾਂ ਦਾ ਨਾਰਾ ਭਰਿਆ ਔਰ ਨਾ ਜਦੋਂ ਉਹਨਾਂ ਤੇ ਸੰਕਟ ਆਇਆ ਉਹਦੇ ਨਾਲ ਉਹਨਾਂ ਦਾ ਇਹਨਾਂ ਨੇ ਖੜੇ ਹੋਏ। ਇਸ ਕਰਕੇ ਪੰਜਾਬ ਦੇ ਕਿਸਾਨ ਇਹਨਾਂ ਦੇ ਖਿਲਾਫ ਨੇ। ਹੁਣ ਇਹ ਜਦੋਂ ਪਿੰਡ ਪਿੰਡ ਜਾਂਦੇ ਆ, ਵਾਅਦੇ ਕਿੰਨੇ ਕੀਤੇ, ਉਹ ਬੀਬੀਆਂ ਘੇਰ ਰਹੀਆਂ ਇਹਨਾਂ ਨੂੰ ਕਿ ਤੁਹਾਡੇ ਢਾਈ ਸਾਲ ਹੋ ਗਏ, ਅੱਧਾ ਸਮਾਂ ਤਾਂ ਨਿਕਲ ਗਿਆ, ਤੁਸੀਂ ਸਾਡੇ ਹਜ਼ਾਰ ਰੁਪਈਏ ਦਾ ਕੀ ਕੀਤਾ? ਕਿਉਂ ਜੀ?
ਹੂੰ
ਅੱਛਾ, ਬਿਜਲੀ ਦਾ ਢਾਈ ਸੌ ਤਾਂ ਅਸੀਂ ਫ੍ਰੀ ਦਿੰਦੇ ਸੀ, ਪੰਜਾਹ ਯੂਨਿਟ ਦੇ ਕੇ ਤਿੰਨ ਸੌ ਯੂਨਿਟ ਅਸੀਂ ਕਰਤਾ, ਤਿੰਨ ਸੌ ਯੂਨਿਟ ਤੁਸੀਂ ਕਿਵੇਂ ਕੀਤਾ? ਤੁਸੀਂ ਢਾਈ ਸੌ ਪਲੱਸ ਤਿੰਨ ਸੌ ਸਾਢੇ ਪੰਜ ਸੌ ਕਰਦੇ ਹਰ ਮਹੀਨੇ ਦਾ, ਤੇ ਅਸੀਂ ਮੰਨਦੇ ਤੁਹਾਨੂੰ। ਕਿਉਂ ਜੀ? ਇਹਦੇ ਪਬਲਿਸਿਟੀ ਵਾਲੇ ਆਦਮੀ, ਅੱਸੀ ਕਰੋੜ ਦਾ ਬਜਟ ਹੁੰਦਾ ਸੀ, ਅੱਠ ਸੌ ਕਰੋੜ ਕਰ ਲਿਆ। ਸਾਰੇ ਇਸ਼ਤਿਹਾਰ ਛਪਾਉਂਦੇ ਆ, ਕੰਮ ਇਹਨਾਂ ਦਾ ਕੋਈ ਨਹੀਂ। ਪੁਰਾਣੇ ਸਕੂਲਾਂ ਤੇ ਪੁਰਾਣੀਆਂ ਡਿਸਪੈਂਸਰੀਆਂ ਤੇ ਪੇਂਟ ਕਰ ਲਿਆ, ਐਕਸੀਡੈਂਟ ਹੋ ਗਿਆ, ਫਲਾਣਾ ਹੋ ਗਿਆ। ਭਾਈ ਇਹਨਾਂ ਨੂੰ ਤਾਂ ਹੱਥ ਹੀ ਜੋੜਿਆ। ਇਹ ਤੇ ਕਿਹੋ ਜਿਹੇ ਲੋਕ ਆ ਗਏ ਆ ਜਿਹੜੇ ਸਵੇਰ ਤੋਂ ਸ਼ਾਮ ਤੱਕ, ਮੋਦੀ ਜੀ ਵੀ ਇਹੀ ਐਵੇਂ ਹੀ ਭਾਸ਼ਣ ਕਰਦੇ ਆ, ਇਹ ਉਹਨਾਂ ਦੇ ਨਾਲ ਦੇ ਹੀ ਆ, ਬਹੁਤ ਭਾਸ਼ਣ ਕਰਦੇ ਆ, ਕੰਮ ਥੱਲੇ ਕੋਈ ਨਹੀਂ। ਇਸ ਕਰਕੇ ਇਹਨਾਂ ਦੇ ਕੈਂਡੀਡੇਟ ਦਾ ਵਿਰੋਧ।
ਮੋਦੀ ਸਾਹਿਬ ਕਹਿ ਰਹੇ ਨੇ ਚਾਰ ਸੌ ਤੋਂ ਪਾਰ, ਸੀਐਮ ਭਗਵੰਤ ਮਾਨ ਕਹਿੰਦਾ ਤੇਰਾਂ ਜੀ।
ਅਰੇ ਉਹ ਦੋਵਾਂ ਦਾ ਤੁਸੀਂ ਉਹ ਦੋਵੇਂ ਹੀ ਗਲਤ ਗੱਲ ਕਹਿ ਰਹੇ ਆ। ਪੰਜਾਬ 'ਚ ਆਮ ਪਾਰਟੀ ਨੂੰ ਇੱਕ ਸੀਟ ਵੀ ਨਹੀਂ ਮਿਲਣੀ ਔਰ ਮੋਦੀ ਸਾਹਿਬ ਦੋ ਸੌ ਸੀਟਾਂ ਤੋਂ ਮੁਲਕ 'ਚ ਥੱਲੇ ਰਹਿਣਗੇ। ਇਹ ਤੁਸੀਂ ਦੇਖ ਲਿਓ, ਚਾਰ ਜੂਨ ਨੂੰ ਤੁਸੀਂ ਰਿਜ਼ਲਟ ਦੇਖਿਓ। ਆ ਜਿਹੜਾ ਇੱਕ ਸੌ ਬਿਆਸੀ ਸੀਟਾਂ ਦਾ ਕੱਲ ਪਰਸੋਂ ਇਲੈਕਸ਼ਨ ਹੋਇਆ, ਇਹਨਾਂ ਦੇ ਚਿਹਰੇ ਉੱਡੇ ਹੋਏ ਆ, ਤੋਤੇ ਉੱਡੇ ਹੋਏ ਆ, ਇਹਨਾਂ ਦੇ ਫੇਸ ਦੇਖੋ। ਔਰ ਗੋਦੀ ਮੀਡੀਆ ਨੇ ਕਹਿਣਾ ਸ਼ੁਰੂ ਕਰਤਾ ਕਿ ਕਿਸੇ ਪਾਰਟੀ ਦੀ ਕੋਈ ਵੇਵ ਨਹੀਂ ਹੈ, ਨਹੀਂ ਤਾਂ ਕਹਿ ਰਹੇ ਸੀ ਮੋਦੀ ਚਾਰ ਸੌ ਪਾਰ, ਤੇ ਇਹ ਕਿਉਂ ਕਹਿਣਾ ਸ਼ੁਰੂ ਕੀਤਾ ਕਿ ਕੋਈ ਵੇਵ ਨਹੀਂ ਆ? ਕਿਉਂਕਿ ਕੁਝ ਹੈ ਨਹੀਂ ਥੱਲੇ, ਥੱਲੇ ਵਿਰੋਧ ਹੋ ਰਿਹਾ। ਇਹ ਤਾਂ ਤੁਸੀਂ ਦੇਖਿਓ, ਜਿਉਂ-ਜਿਉਂ ਇਲੈਕਸ਼ਨ ਅੱਗੇ ਵਧੂਗਾ, ਬੀਜੇਪੀ ਨੂੰ ਲੋਕਾਂ ਨੇ, ਕਿਉਂਕਿ ਉਹਨਾਂ ਨੇ ਕੀਤਾ ਕੀ ਆ? ਦੋ ਕਰੋੜ ਨੌਕਰੀਆਂ, ਪੰਦਰਾਂ ਲੱਖ ਫਲਾਣਾ ਫਲਾਣਾ ਬੋਲੀ ਜਾਂਦੇ ਆ। ਅਰੇ ਦਿੱਤਾ ਕੀ ਆ? ਮਹਿੰਗਾਈ ਕਿੰਨੀ ਆ, ਬੇਰੁਜ਼ਗਾਰੀ ਕਿੰਨੀ ਆ? ਬੇਰੁਜ਼ਗਾਰੀ ਤੇ ਤੁਸੀਂ ਕੀ ਕੀਤਾ? ਦੋ ਕਰੋੜ ਨੌਕਰੀਆਂ ਹਰ ਸਾਲ ਦੇਣੀਆਂ ਸੀ, ਪੰਦਰਾਂ ਲੱਖ ਰੁਪਇਆ ਖਾਤਿਆਂ 'ਚ ਦੇਣਾ ਸੀ, ਔਰ ਕੀ ਕੁਝ ਤੁਸੀਂ ਕਿਹਾ? ਜਿੰਨੀ ਮਹਿੰਗਾਈ ਇਸ ਵੇਲੇ ਹਿੰਦੁਸਤਾਨ 'ਚ ਦੁਨੀਆ ਦੇ ਕਿਸੇ ਮੁਲਕ 'ਚ ਨਹੀਂ ਆ। ਜਿੰਨਾ ਮਹਿੰਗਾ ਪੈਟਰੋਲ ਡੀਜ਼ਲ ਇੱਥੇ ਆ ਔਰ ਗੈਸ ਦਾ ਸਿਲੰਡਰ ਇੱਥੇ ਆ, ਕਿਤੇ ਕਿਸੇ ਕਿਤੇ ਕਿਸੇ ਜਗ੍ਹਾ ਨਹੀਂ। ਇਹ ਗੱਲਾਂ ਕੀ ਕਰਦੇ ਆ? ਲੋਕਾਂ ਦੇ ਆਪਣੇ ਮਹੀਨੇ ਦੇ ਖਰਚੇ ਨਹੀਂ ਚੱਲ ਰਹੇ। ਬੀਬੀਆਂ ਤੋਂ ਜਾ ਕੇ ਪੁੱਛੋ ਕਿ ਉਹ ਉਹ ਰਸੋਈ ਕਿਵੇਂ ਚਲਾਉਂਦੀਆਂ ਨੇ। ਇਹ ਮੋਦੀ ਸਾਹਿਬ ਜਵਾਬ ਦੇਣ ਕਿ ਇੰਨੀ ਮਹਿੰਗਾਈ ਕਿਉਂ ਕੀਤੀ ਆ? ਔਰ ਹਰ ਚੀਜ਼ ਅਮੀਰ ਲੋਕਾਂ ਨੂੰ ਵੰਡ ਰਹੇ ਆ, ਕੁਝ ਖਾਸ ਲੋਕਾਂ ਨੂੰ ਵੰਡ ਰਹੇ ਆ। ਕਿ ਮੁਲਕ ਖਾਸ ਲੋਕਾਂ ਦਾ ਆ? ਜਿਹੜਾ ਇੱਕ ਸੌ ਚਾਲੀ ਕਰੋੜ ਆ, ਉਹਨਾਂ ਨੇ ਕਿੱਥੇ ਜਾਣਾ, ਗਰੀਬਾਂ ਨੇ ਕਿੱਥੇ ਜਾਣਾ? ਤੇ ਇਸ ਕਰਕੇ ਸਾਰੇ ਮੁਲਕ ਦਾ ਗਰੀਬ ਇਹਨਾਂ ਦੇ ਖਿਲਾਫ ਇਕੱਠਾ ਹੋ ਗਿਆ ਤੇ ਮੋਦੀ ਸਾਹਿਬ ਨੂੰ ਵੀ ਸਬਕ ਸਿਖਾਊ ਜਨਤਾ, ਔਰ ਇੱਥੋਂ ਵਾਲੇ ਜਿਹੜੇ ਆਮ ਪਾਰਟੀ ਵਾਲੇ ਇਹਨਾਂ ਨੂੰ ਵੀ ਸਬਕ ਸਿਖਾਊ।
ਸੀ ਖੁੱਲੇ ਡਿਬੇਟ ਦੀ ਗੱਲ ਕੀਤੀ ਮੋਦੀ ਨੇ ਵੀ ਤੁਸੀਂ ਖੁੱਲਾ ਚੈਲੰਜ ਕੀਤਾ, ਕੀ ਕੀ
ਉਹ ਮੈਂ ਤੇ ਉਹਨੂੰ ਇਹ ਕਹਿਣਾ ਕਿ ਉਹ ਕਈ ਫਾਲਤੂ ਗੱਲਾਂ ਆਪਣੇ ਭਾਸ਼ਣਾਂ 'ਚ ਬੋਲੀ ਜਾ ਰਿਹਾ। ਮੈਂ ਤਾਂ ਉਹਨੂੰ ਕਿਹਾ, ਕਾਕਾ ਜੀ ਤੁਸੀਂ ਐਂ ਕਰੋ, ਅਸੀਂ ਤਾਂ ਤੁਹਾਨੂੰ ਪਿਆਰ ਹੀ ਬਹੁਤ ਦਿੱਤਾ ਸੀ, ਤੁਸੀਂ ਐਂ ਕਰੋ ਮੇਰੇ ਨਾਲ ਕਿਸੇ ਵੀ ਜਗ੍ਹਾ ਕਿਸੇ ਵੀ ਵਿਸ਼ੇ ਤੇ ਡਿਬੇਟ ਕਰ ਲਓ, ਠੀਕ ਹੈ ਜੀ, ਆਪਾਂ ਫਿਰ ਆਮਣੇ ਸਾਹਮਣੇ ਹੋ ਜਾਂਦੇ ਆ, ਉਹ ਪਤਾ ਲੱਗ ਜੂਗਾ ਕਿਹੜੀ ਗੱਲ ਸੱਚੀ ਆ ਔਰ ਕਿਹੜੀ ਝੂਠੀ ਆ।
ਹੂੰ
ਇਹ ਤਾਂ ਪੰਜ ਛੇ ਸੱਤ ਮਾਰਚ ਨੂੰ ਮੈਨੂੰ ਆਪ ਬੱਸੀ ਪਠਾਣਾ ਲੈ ਕੇ ਤੁਰਿਆ ਫਿਰਦਾ ਸੀ, ਠੀਕ ਹੈ ਜੀ।
ਹੂੰ
ਸੱਤ ਦੀ ਰਾਤ ਨੂੰ ਬਾਰਾਂ ਵਜੇ ਤੱਕ ਮੈਨੂੰ ਔਰ ਰਾਜਾ ਵੜਿੰਗ ਸਾਡੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਮੈਂ ਪਾਰਟੀ ਨਹੀਂ ਛੱਡ ਰਿਹਾ। ਅੱਠ ਨੂੰ ਸਵੇਰੇ ਫੋਨ ਬੰਦ ਕੀਤਾ ਔਰ ਦੂਸਰੀ ਪਾਰਟੀ ਚਲਾ ਗਿਆ। ਔਰ ਸਾਡੀ ਪਾਰਟੀ ਨੇ ਇਹਨੂੰ ਕੀ ਕੁਛ ਨਹੀਂ ਦਿੱਤਾ। ਇਹਦੀ ਟਿਕਟ ਦਾ ਵਿਰੋਧ ਹੋਣ ਦੇ ਬਾਵਜੂਦ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਵਿਧਾਨ ਸਭਾ ਦੀ।
ਇਲੈਕਸ਼ਨ ਚਲੋ ਬਹੁਤ ਲੋਕਾਂ ਦੀ ਹਾਰ ਹੋਈ, ਜੀਪੀ ਜੀ ਦੀ ਵੀ ਹਾਰ ਹੋਈ, ਪਾਰਟੀ ਨੇ ਉਹਨਾਂ ਨੂੰ ਜ਼ਿਲ੍ਹੇ ਫਤਿਹਗੜ੍ਹ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ। ਤੇ ਭਾਈ ਹੋਰ ਤੈਨੂੰ ਕੀ ਚਾਹੀਦਾ ਸੀ? ਜੇ ਤੈਨੂੰ ਇੰਨਾ ਹੀ ਲੱਗਦਾ ਸੀ, ਤੂੰ ਜਦੋਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਬਾਅਦ ਤੈਨੂੰ ਪ੍ਰਧਾਨ ਬਣਾ ਰਹੇ ਸੀ, ਤੂੰ ਕਹਿੰਦਾ ਨਹੀਂ ਜੀ ਮੈਨੂੰ ਤੇ ਪਾਰਟੀ ਚੰਗੀ ਨਹੀਂ ਲੱਗਦੀ, ਮੈਨੂੰ ਪ੍ਰਧਾਨ ਨਾ ਬਣਾਓ, ਮੈਂ ਤੁਹਾਡਾ ਕੰਮ ਨਹੀਂ ਕਰਨਾ। ਦੋ ਸਾਲ ਪ੍ਰਧਾਨੀ ਵੀ ਕੀਤੀ ਜ਼ਿਲ੍ਹੇ ਦੀ, ਹੁਣ ਹੁਣ ਆਪਣਾ ਉਡਾਰੀ ਮਾਰ ਗਿਆ।
ਨਹੀਂ, ਉਹਦਾ ਇਹ ਵੀ ਦੋਸ਼ ਹੈ ਨਾ ਕਿ ਸੀਐਮ ਸਾਬਕਾ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਸੀਐਮ ਨੇ, ਉਹਨਾਂ ਦੇ ਭਰਾ ਵੱਲੋਂ ਮਨਾਉਣ ਕਿ ਮੈਨੂੰ ਹਾਰਨ ਦਾ ਕਾਰਨ ਉਹ।
ਤੇ ਭਾਈ ਮੈਨੂੰ ਇਹ ਦੱਸੋ, ਉਹਨਾਂ ਦੇ ਕਹਿਣ ਤੇ ਇਹਨਾਂ ਦੀ ਟਿਕਟ ਤਾਂ ਨਹੀਂ ਕੱਟੀ ਗਈ। ਰਾਹੁਲ ਗਾਂਧੀ ਜੀ ਇਹਨਾਂ ਦਾ ਕਨਵੈਂਸਿੰਗ ਕਰਨ ਆਏ ਸੀ, ਪ੍ਰਚਾਰ ਕਰਨ ਆਏ ਸੀ, ਤੇ ਪਾਰਟੀਆਂ ਫਿਰ ਹੋਰ ਭਾਈ ਕੀ ਕਰ ਸਕਦੀਆਂ? ਨੜਿਨਵੇਂ ਸਾਡੇ ਕੈਂਡੀਡੇਟ ਹਾਰੇ ਆ ਤੇ ਉਹਨਾਂ 'ਚ ਇਹਨਾਂ ਦਾ ਵੀ ਨੰਬਰ ਲੱਗ ਗਿਆ। ਚੰਗੀ ਗੱਲ ਨਹੀਂ ਹੈਗੀ, ਕੋਈ ਕੈਂਡੀਡੇਟ ਨੂੰ ਵੀ ਹਾਰਨਾ ਚੰਗਾ ਨਹੀਂ ਲੱਗਦਾ, ਉਹਨਾਂ ਕਿਸੇ ਕੈਂਡੀਡੇਟ ਨੂੰ ਵੀ ਹਾਰਨਾ ਸਹੀ ਨਹੀਂ ਲੱਗਦਾ। ਪਰ ਭਾਈ ਪਾਰਟੀ ਨੇ ਕੀ ਨਹੀਂ ਕੀਤਾ ਇਹ ਤੂੰ ਦੱਸ।
ਜਿਹੜੀ ਜਿਹੜਾ ਦੌਰ ਚੱਲ ਰਿਹਾ ਦਲ ਬਦਲੂਆਂ ਦਾ, ਜਿਵੇਂ ਕਿ ਚੌਧਰੀ ਪਰਿਵਾਰ ਵੱਲੋਂ ਵੀ ਜਿਵੇਂ ਬੀਜੇਪੀ ਜੁਆਇਨ ਕਰ ਲਈ, ਇਹ ਇੱਕ ਨਾ ਲੱਗਦਾ ਨਹੀਂ ਕਿ ਲੋਕਾਂ ਦਾ ਕਹਿਣਾ ਹੈ ਕਿ ਕੁਰਸੀ ਦੀ ਲੜਾਈ ਹੈ, ਲੋਕਾਂ ਦੇ ਮੁੱਦਿਆਂ ਦੀ ਗੱਲ ਨਹੀਂ ਕਰਦੇ ਸਰਦਾਰ ਜੀ।
ਦੇਖੋ, ਕਿਉਂਕਿ ਇਹ ਲੋਕ ਜਿਹੜੇ ਵੀ ਪਾਰਟੀ ਛੱਡ ਰਹੇ ਆ, ਚਾਹੇ ਕੋਈ ਪਾਰਟੀ ਛੱਡ ਰਹੇ ਆ, ਮੈਂ ਸਮਝਦਾ ਇਹ ਸਭ ਤੋਂ ਜ਼ਿਆਦਾ ਸਿਧਾਂਤਹੀਨ ਲੋਕ ਨੇ। ਦੇਖੋ, ਪਾਰਟੀ ਸਾਰਿਆਂ ਦੀ ਮਾਂ ਹੁੰਦੀ ਹੈ, ਪਾਰਟੀ ਸਾਰਿਆਂ ਨੂੰ ਥੋੜਾ ਥੋੜਾ ਕੁਛ ਨਾ ਕੁਛ ਕੁਛ ਨਾ ਕੁਛ ਵੰਡ ਕੇ ਦਿੰਦੀ ਆ। ਅਰੇ ਭਾਈ ਤੁਸੀਂ ਉੱਥੋਂ ਲੈਂਦੇ ਵੀ ਰਹੇ ਔਰ ਛੱਡਣ ਲੱਗਿਆ ਤੁਸੀਂ ਮੌਕਾ ਵੀ ਨਹੀਂ ਦੇਖਦੇ। ਤੇ ਇਸ ਕਰਕੇ ਪਾਰਟੀ, ਔਰ ਮੈਂ ਤੁਹਾਨੂੰ ਇੱਕ ਹੋਰ ਗੱਲ ਵੀ ਕਹਿ ਦਿੰਦਾ ਹੈਗਾ, ਪੰਜਾਬ 'ਚ ਜਿੱਥੇ ਮਰਜ਼ੀ ਜਾਓ, ਇਹ ਦਲ ਬਦਲੂਆਂ ਦੇ ਖਿਲਾਫ ਮਾਹੌਲ ਹੈਗਾ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ, ਇਹ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ।
ਉਹ ਲੱਗਦਾ ਆਉਣ ਵਾਲੇ ਸਮੇਂ 'ਚ ਟਿਕਟਾਂ ਜਿਹੜੀਆਂ ਹੋਰ ਅਨਾਉਂਸ ਹੋਣੀਆਂ ਤੇ ਕਾਂਗਰਸ ਦੇ ਕਿ ਹੋਰ ਵੀ ਕਾਂਗਰਸ ਛੱਡ ਸਕਦੇ ਨੇ?
ਨਹੀਂ, ਇਹ ਗੱਲ ਮੈਂ ਤਾਂ ਨਹੀਂ ਕਹਿ ਸਕਦਾ ਹੈਗਾ।
ਕਾਂਗਰਸ 'ਚ ਕਾਟੋ ਕਰ ਰਹੇ ਟਿਕਟਾਂ ਨੂੰ ਲੈ ਕੇ।
ਨਹੀਂ ਨਹੀਂ, ਉਹ ਕਾਟੋ ਕਲੇਸ਼ ਤੁਹਾਡਾ ਮੁੱਦਾ ਹੈਗਾ, ਕਾਟੋ ਕਲੇਸ਼ ਨਹੀਂ ਹੁੰਦਾ, ਪਰਜਾਤੰਤਰ ਹੈ। ਪਰਜਾਤੰਤਰ ਚ ਉਸ ਹਲਕੇ ਚ ਜਿੰਨੇ ਲੋਕ ਸੋਚਦੇ ਆ ਕਿ ਮੈਂ ਵੀ ਇਹ ਇਲੈਕਸ਼ਨ ਲੜ ਸਕਦਾ, ਉਹਨਾਂ ਨੂੰ ਟਿਕਟ ਮੰਗਣ ਦਾ ਹੱਕ ਹੁੰਦਾ। ਕਿਉਂ ਜੀ, ਹੁੰਦਾ ਕਿ ਨਹੀਂ ਹੁੰਦਾ?
ਜੀ
ਇਹ ਉਹਨਾਂ ਦਾ ਪਰਜਾਤੰਤਰਿਕ ਹੱਕ ਹੈ, ਉਹ ਮੰਗਦੇ ਆ। ਫਿਰ ਪਾਰਟੀ ਕੀ ਕਰਦੀ ਹੈ ਕਿ ਉਹਨਾਂ ਸਾਰਿਆਂ ਮੰਗਣ ਵਾਲਿਆਂ ਚੋਂ ਜਿਹਨੂੰ ਉਹ ਠੀਕ ਸਮਝਦੇ ਆ ਉਹਨੂੰ ਟਿਕਟ ਦਿੰਦੇ ਆ। ਠੀਕ ਹੈ ਜੀ। ਪਰ ਪਾਰਟੀ 'ਚ ਤੁਸੀਂ ਟਿਕਟ ਅਪਲਾਈ ਕੀਤੀ, ਪਾਰਟੀ ਨੇ ਪੰਜ ਨੇ ਅਪਲਾਈ ਕੀਤੀ, ਇੱਕ ਨੂੰ ਦੇਤੀ। ਹੁਣ ਤੁਹਾਨੂੰ ਪਾਰਟੀ ਦੇ ਵਿਰੁੱਧ ਕੀ? ਪਾਰਟੀ ਮਤਲਬ ਤੁਹਾਡੀ ਇਕੱਲਿਆਂ ਦੀ ਹੈ? ਪਾਰਟੀ ਸਾਰਿਆਂ ਦੀ ਹੈਗੀ ਆ। ਤੇ ਉਹ ਇਸ ਕਰਕੇ ਟਿਕਟ ਮੰਗਣਾ ਸਾਰਿਆਂ ਦਾ ਹੱਕ ਹੈ, ਪਰ ਪਾਰਟੀ ਹਾਈ ਕਮਾਂਡ ਦਾ ਹੱਕ ਕਿਹਨੂੰ ਦੇਣੀ ਆ ਔਰ ਨਹੀਂ ਦੇਣੀ ਆ, ਔਰ ਉਹ ਹੱਕ।
ਡਾਕਟਰ ਸਾਹਿਬ, ਕਿਹਦੇ ਨਾਲ ਮੁਕਾਬਲਾ ਮੰਨਦੇ ਜੇ, ਕਿਹੜੀ ਪਾਰਟੀ ਨਾਲ, ਜਿਵੇਂ ਕਿ ਸਾਡੇ ਮੁਕਾਬਲਾ ਹੋਵੇਗਾ?
ਦੇਖੋ, ਅਜੇ ਮੈਂ ਬਾਰ-ਬਾਰ ਕਹਿੰਦਾ, ਮੈਂ ਕਦੇ ਵੀ ਕੋਈ ਮੁਕਾਬਲੇ ਨੂੰ ਚੰਗਾ ਮਾੜਾ ਨਹੀਂ ਹੁੰਦਾ। ਦੇਖੋ, ਇਲੈਕਸ਼ਨ ਤਾਂ ਇਲੈਕਸ਼ਨ ਹੀ ਹੁੰਦੀ ਆ ਔਰ ਇਲੈਕਸ਼ਨ ਦੇ ਤਰੀਕੇ ਨਾਲ ਹੀ ਲੜੀ ਜਾਂਦੀ ਆ। ਅਜੇ ਪੰਜਾਬ 'ਚ ਕਿਉਂਕਿ ਦੇਖੋ ਵਾਢੀ ਚੱਲ ਰਹੀ ਆ, ਅਸੀਂ ਵੀ ਮੰਡੀ 'ਚ ਆਏ ਹੋਏ ਆ, ਅਜੇ ਉਸ ਤਰ੍ਹਾਂ ਦਾ ਮਾਹੌਲ ਗਰਮ ਨਹੀਂ ਹੋਇਆ ਔਰ ਹਫਤਾ ਦਸ ਦਿਨ 'ਚ ਹੋ ਜਾਊਗਾ। ਅਸੀਂ ਤੁਹਾਨੂੰ ਉਹ ਵੀ ਦੱਸ ਦਿਆਂਗੇ ਕਿ ਕਿਹਦੇ ਨਾਲ ਮੁਕਾਬਲਾ ਔਰ ਔਰ ਕੌਣ ਸਾਡੇ ਸਾਹਮਣੇ ਜ਼ਿਆਦਾ ਤਾਕਤ ਨਾਲ ਲੜ ਰਿਹਾ ਹੈਗਾ। ਅਜੇ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ। ਅਸੀਂ ਵੀ ਅਸੀਂ ਵੀ ਤੋਂ ਘੁੰਮ ਫਿਰ ਰਹੇ ਹਾਂ, ਹੋਰ ਵੀ ਲੋਕ ਘੁੰਮ ਫਿਰ ਰਹੇ ਹੋਣੇ ਆ, ਅਸੀਂ ਵੀ ਮੰਡੀਆਂ 'ਚ ਆ ਰਹੇ ਹਾਂ, ਕਿਉਂਕਿ ਦੇਖੋ ਅਜੇ ਪੰਜਾਬ ਉਹ ਸੂਬਾ ਜਿੱਥੇ ਹਿੰਦੁਸਤਾਨ ਸਭ ਤੋਂ ਜ਼ਿਆਦਾ ਕਣਕ ਔਰ ਝੋਨਾ ਹੁੰਦਾ, ਲੋਕ ਅਜੇ ਉਹਦੇ 'ਚ ਲੱਗੇ ਹੋਏ ਆ। ਅਸੀਂ ਵੀ ਉਹਨਾਂ ਦੇ ਮੁੱਦਿਆਂ ਨਾਲ ਖੜ੍ਹੇ ਹਾਂ। ਅੱਜ ਮੈਂ ਆੜ੍ਹਤੀਆਂ ਨੂੰ ਵੀ ਮਿਲਿਆ, ਅੱਜ ਮੈਂ ਸ਼ੈਲਰ ਵਾਲਿਆਂ ਨੂੰ ਵੀ ਮਿਲਿਆ, ਅੱਜ ਕਿਸਾਨਾਂ ਨਾਲ ਵੀ ਇੱਥੇ ਗੱਲ ਕੀਤੀ ਆ ਕਿ ਅਸੀਂ ਵੀ ਉਹਨਾਂ ਦੇ ਕੰਮ ਕਰ ਰਹੇ ਹਾਂ।
ਲਾਸਟ ਸਵਾਲ ਹੈ ਡਾਕਟਰ ਸਾਹਿਬ ਮੇਰਾ, ਜੇਕਰ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਬਦਲਾਅ ਨੂੰ ਲੈ ਕੇ ਸੱਤਾ ਦੇ ਵਿੱਚ ਆਈ ਸੀ, ਬਾਨਵੇਂ ਸੀਟਾਂ ਦੇ ਕੇ ਲੋਕਾਂ ਨੂੰ ਵੱਡਾ ਬਹੁਮਤ ਜਿਤਾਇਆ ਸੀ, ਪਰ ਉਹਨਾਂ ਦੀ ਵੀ ਕਾਰਜਸ਼ੈਲੀ ਹੁਣ ਲੋਕਾਂ ਦੇ ਸਾਹਮਣੇ ਆ, ਕਿਵੇਂ ਦੇਖਦੇ ਆ ਹੁਣ?
ਨਹੀਂ, ਅਸੀਂ ਤੇ ਲੋਕਾਂ ਤੋਂ ਪੁੱਛੋ, ਉਹ ਤੇ ਇੰਨੇ ਝੂਠੇ ਸਾਬਤ ਹੋਏ ਨੇ। ਇਹ ਭਾਸ਼ਣ ਵੀਰ ਨੇ, ਇੱਕ ਮੋਦੀ ਜੀ ਔਰ ਇੱਥੇ ਸਾਰੇ। ਅਰੇ ਭਾਈ, ਤੁਸੀਂ ਇੰਨੀਆਂ ਗੱਲਾਂ ਨਾ ਕਹੋ, ਜੇ ਨਹੀਂ ਕਰ ਸਕਦੇ ਨਾ ਕਹੋ। ਕੋਈ ਗੱਲ ਕੀਤੀ ਹੋਵੇ ਤਾਂ ਦੱਸੋ ਨਾ। ਮੈਂ ਤਾਂ ਤੁਹਾਨੂੰ ਬਿਜਲੀ ਦਾ ਵੀ ਕਿਹਾ ਹੈਗਾ, ਪੰਜਾਹ ਯੂਨਿਟ ਦਿੱਤੇ ਆ, ਕਹੀ ਜਾਂਦੇ ਆ ਤਿੰਨ ਸੌ ਯੂਨਿਟ, ਤੇ ਝੂਠ ਹੀ ਬੋਲਦੇ ਆ। ਢਾਈ ਸੌ ਯੂਨਿਟ ਪਹਿਲਾਂ ਫ੍ਰੀ ਹੁੰਦਾ ਸੀ, ਤੇ ਕੀ ਕਹੀ ਜਾਂਦੇ ਆ ਭਾਈ? ਭਾਈ ਤੁਸੀਂ ਐਂ ਕਹੋ ਕਿ ਅਸੀਂ ਢਾਈ ਸੌ ਹੁੰਦਾ ਸੀ, ਪੰਜਾਹ ਯੂਨਿਟ ਜੋੜ ਕੇ ਤਿੰਨ ਸੌ ਕਰਤਾ, ਠੀਕ ਹੈ, ਕੋਈ ਗੱਲ ਨਹੀਂ ਹੈ ਕਿ ਪੰਜਾਹ ਯੂਨਿਟ ਤੁਸੀਂ ਦਿੱਤੇ ਆ, ਤਿੰਨ ਸੌ ਕਿਵੇਂ ਕਹਿ ਸਕਦੇ ਹੋ? ਦੋ ਸੌ ਯੂਨਿਟ ਤਾਂ ਪਿਛਲੇ ਵੀਹ ਪੱਚੀ ਸਾਲ ਤੋਂ ਫ੍ਰੀ ਚੱਲ ਰਿਹਾ ਪੰਜਾਬ, ਕਿਸਾਨਾਂ ਨੂੰ ਪਿਛਲੇ ਮੇਰੇ ਖਿਆਲ ਸਤਾਈ ਅਠਾਈ ਸਾਲ ਤੋਂ ਬਿਜਲੀ ਫ੍ਰੀ ਚੱਲ ਰਹੀ ਹੈ ਜਿਹੜੀ ਖੇਤੀ ਵਾਲੀ ਹੈਗੀ ਆ। ਤੇ ਇਹ ਆ ਕੱਲ੍ਹ ਨੂੰ ਆ ਕੇ ਕੀ ਕਹਿਣਗੇ ਕਿ ਅਸੀਂ ਦਿੱਤੀ ਹੈ? ਫਿਰ ਇਹ ਤਾਂ ਪੰਜਾਬ ਦੇ ਲੋਕਾਂ ਦਾ ਹੱਕ ਆ, ਸਾਰੀਆਂ ਸਰਕਾਰਾਂ ਦਿੰਦੀਆਂ ਨਹੀਂ, ਇਹਨਾਂ ਨੇ ਵੀ ਦੇ ਦਿੱਤਾ।
ਇਹ ਸਨ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਬੀਜੇਪੀ ਔਰ ਆਪ ਪਾਰਟੀ ਇਹ ਭਾਸ਼ਣਾਂ ਦੀ ਪਾਰਟੀ ਹੈ ਅਤੇ ਦਲ ਬਦਲਣ ਨੂੰ ਵੀ ਇੱਥੇ ਇਹਨਾਂ ਨੇ ਇਹ ਵੀ ਕਿਹਾ ਕਿ ਦਲ ਬਦਲਣ ਨੂੰ ਲੋਕ ਮੂੰਹ ਨਹੀਂ ਲਾਉਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।